ਨਮਸਕਾਰ ਦੋਸਤੋ ਮੈਂ ਡਾਕਟਰ ਮਨੋ ਭਾਰਗੋ ਹਰ ਹਫਤੇ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਣਾ ਔਰ ਆਪਣੀ ਵੀਡੀਓ ਦੇ ਵਿੱਚ ਹੁਣ ਤੱਕ ਮੈਂ ਉਹਨਾਂ ਔਸ਼ਧੀਆਂ ਦੇ ਬਾਰੇ ਗੱਲ ਕੀਤੀ ਹੈ ਜਿਨ੍ਹਾਂ ਦਾ ਤੁਸੀਂ ਘਰ ਦੇ ਵਿੱਚ ਰਹਿ ਕੇ ਇਸਤੇਮਾਲ ਕਰਕੇ ਬਹੁਤ ਬਿਮਾਰੀਆਂ ਨੂੰ ਠੀਕ ਕਰ ਸਕਦੇ ਹੋ ਅੱਜ ਦੀ ਵੀਡੀਓ ਬਿਨਾਂ ਕਿਸੇ ਔਸ਼ਧੀ ਤੋਂ ਬਿਨਾਂ ਕਿਸੇ ਮੈਡੀਸਿਨ ਤੋਂ ਬਿਨਾਂ ਕਿਸੇ ਬਹੁਤੇ ਖਰਚੇ ਤੋਂ ਤੁਸੀਂ ਬਾਡੀ ਦੇ ਵਿੱਚੋਂ ਬਹੁਤ ਤਰ੍ਹਾਂ ਦੀਆਂ ਇਨਫੈਕਸ਼ਨਸ ਨੂੰ ਗੰਦਗੀ ਨੂੰ ਟੌਕਸਿਨਸ ਨੂੰ ਰਿਮੂਵ ਕਰਨ ਦੇ ਤਰੀਕੇ ਦੇ ਉੱਤੇ ਹੈ ਬਹੁਤ ਬਿਮਾਰੀਆਂ ਦਾ ਇਲਾਜ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਸਤਾ ਘਰ ਬੈਠੇ ਮਿਲ ਜਾਏਗਾ। ਦੋਸਤੋ ਸਰਦ ਰਿਤੂ ਚੱਲ ਰਹੀ ਹੈ। ਆਯੁਰਵੇਦ ਦੇ ਹਿਸਾਬ ਦੇ ਨਾਲ ਸਰਦ ਰਿਤੂ ਦੇ ਵਿੱਚ ਵਿਰੇਚਨ ਦਾ ਬਾਰੇ ਦੱਸਿਆ ਗਿਆ। ਵਿਰੇਚਨ ਯਾਨੀ ਬੋਡੀ ਨੂੰ ਡੀਟੌਕਸ ਕਰਨਾ, ਲੂਜ਼ ਮੋਸ਼ਨ ਲੈਣੇ। ਦੋਸਤੋ ਜਿਹੜਾ ਲੋਕਾਂ ਨੂੰ ਸਕਿਨ ਦੇ ਡਿਸਆਰਡਰ ਚੱਲ ਰਹੇ ਆ, ਚਮੜੀ ਦੀ ਪੁਰਾਣੀਆਂ ਤੋਂ ਪੁਰਾਣੀਆਂ ਪ੍ਰੋਬਲਮਸ ਚੱਲ ਰਹੀਆਂ, ਖਾਰਿਸ਼ ਹੋ ਰਹੀ ਹੈ। ਐਕਜ਼ਿਮਾ ਚੱਲ ਰਿਹਾ ਕੋਈ ਫੰਗਲ ਇਨਫੈਕਸ਼ਨ ਚੱਲ ਰਿਹਾ ਸੋਇਸਿਸ ਚੱਲ ਰਿਹਾ بار-ਬਾਰ ਤਫੜ ਪੈ ਰਹੇ ਆ ਅਲਟਿਗਰੀਆ ਜਿਹਨੂੰ ਕਹ ਦਿੰਦੇ ਆ ਦੂਸਰ ਜਿਹੜੇ ਡਾਇਬੀਟਿਕ ਹੈ ਜਿਨ੍ਹਾਂ ਦੇ ਵਿੱਚ ਥਾਇਰੋਇਡ ਦੀ ਪ੍ਰੋਬਲਮ ਹੈ ਪੀਸੀਓ ਡੀ ਪੀਸੀਓਐਸ ਚੱਲ ਰਿਹਾ ਹੈਗਾ ਜਿਨ੍ਹਾਂ ਨੂੰ ਪੇਟ ਦੀ ਕੋਈ ਸਮੱਸਿਆ ਚੱਲਦੀ ਜਿਨ੍ਹਾਂ ਨੂੰ ਐਸਿਡ ਬਣਦਾ ਆ ਜਿਨ੍ਹਾਂ ਦੇ ਬਾਰ-ਬਾਰ ਉਲਟੀ ਆਂਦੀ ਹੈ ਗੈਸਟ੍ਰਾਈਟਸ ਦੀ ਪ੍ਰੋਬਲਮ ਰਹਿੰਦੀ ਆ ਲਿਵਰ ਘੱਟ ਕੰਮ ਕਰਦਾ ਬਾਰ-ਬਾਰ ਜੌਂਡੇਸ ਹੋ ਰਿਹਾ ਆ ਜਿਨ੍ਹਾਂ ਨੂੰ ਕਨਸਟਿਪੇਸ਼ਨ क्रोनिक ਚੱਲ ਰਹੀ ਹੈ ਜਿਨ੍ਹਾਂ ਨੂੰ ਓਬੈਸਟੀ ਬਹੁਤ ਜ਼ਿਆਦਾ ਹੈ ਇਹ ਵੀਡੀਓ ਉਹਨਾਂ ਲਈ ਹੈ ਬਿਨਾ ਕਿਸੇ ਮੈਡੀਸਿਨ ਤੋਂ ਉਹ ਇਸ ਮਹੀਨੇ ਠੀਕ ਹੋ ਸਕਦੇ ਆ ਮੈਂ ਕਹਿੰਦਾ ਚਮਤਕਾਰਯੋਗ ਰਿਜ਼ਲਟ ਹੈ ਜੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਫਾਲੋ ਕਰ ਲਿਆ ਦੋਸਤੋ ਵਿਰੇਚਨ ਦੇ ਵਿੱਚ ਕਰਨਾ ਕੀ ਹੈ ਏਰੰਡ ਦਾ ਤੇਲ ਬਾਜ਼ਾਰੋਂ ਲਿਆਓ ਏਰੰਡ ਦਾ ਤੇਲ ਲਿਓ ਨਹੀਂ ਤਾਂ ਇੱਕ ਕੁਟਕੀ ਜਿਹਨੂੰ ਕੜੂ ਪੰਜਾਬੀ ਚ ਕਹਿੰਦੇ ਆ ਇੱਕ ਮੈਡੀਸਿਨ ਪੰਚਸਾਰੀ ਦੇੋਂ ਤੁਸੀਂ ਖਰੀਦ ਲਓ ਦੋਸਤੋ ਦੋਨੋਂ ਨੂੰ ਇਸਤੇਮਾਲ ਕਰ ਸਕਦੇ ਹੋ ਲੇਕਿਨ ਦੋਨੋਂ ਨੂੰ ਇਕੱਠਿਆਂ ਨੂੰ ਨਹੀਂ ਕਰਨਾ ਏਰੰਟ ਦੇ ਤੇਲ ਨੂੰ ਕੋਸੇ ਦੁੱਧ ਦੇ ਵਿੱਚ ਰਾਤ ਨੂੰ ਸੌਣ ਲੱਗੇ ਤੁਸੀਂ 2 ਚਮਚ 2 ਤੋਂ 4 ਚਮਚ ਤੱਕ ਤੁਸੀਂ ਪੀ ਲਓ ਦੋਸਤੋ ਸਵੇਰ ਨੂੰ ਤੁਹਾਨੂੰ ਮੋਸ਼ਨ ਆਣਿਆ 3-4 ਵਾਰ ਉਹ ਮੋਸ਼ਨ ਦੇ ਵਿੱਚ ਜਿੰਨੇ ਟੌਕਸਿਨ ਬਾਡੀ ਦੇ ਉਹ ਸਾਰੇ ਨਿਕਲ ਜੂਗੇ ਉਸ ਤੋਂ ਬਾਅਦ ਨੈਕਸਟ ਡੇ ਪੂਰਾ ਦਿਨ ਘਰ ਦੇ ਵਿੱਚ ਰਹਿ ਕੇ ਰੈਸਟ ਕਰਨੀ ਹੈ ਉਸੋਂ ਪਾਣੀ ਪੀਣਾ ਹੈ ਉਬਲੇ ਹੋਏ ਚਾਵਲ ਖਾਣੇ ਆ ਸਾਬਤ ਮਸਲ ਖਾਣੇ ਆ ਮੱਕੀ ਦੀ ਰੋਟੀ ਮੀਠੀ ਪਾ ਕੇ ਦਹੀਂ ਦੇ ਨਾਲ ਉਹ ਖਾ ਸਕਦੇ ਦੋਸਤ ਪੂਰਾ ਦਿਨ ਪੇਟ ਨੂੰ ਰੈਸਟ ਦੇਣੀ ਆ ਅਗਲੇ 30 ਦਿਨ ਤੋਂ ਹੀ ਤੁਸੀਂ ਨਾਰਮਲ ਡਾਈਟ ਦੇ ਉੱਤੇ ਆ ਸਕਦੇ ਦੋਸਤ ਇੱਕ ਕੰਡੀਸ਼ਨ ਹੈ ਜਿਸ ਦਿਨ ਤੁਸੀਂ ਵਿਰੇਚਨ ਕਰਨਾ ਹੈ ਇੱਕ ਰਾਤ ਪਹਿਲਾਂ ਜਿਸ ਦਿਨ ਵੀ ਤੁਸੀਂ ਇਹ ਤੇਰਨ ਦਾ ਤੇਲ ਪੀਣਾ ਨੈਕਸਟ ਦਿਨ ਤੁਸੀਂ ਡਿਊਟੀ ਨਹੀਂ ਜੁਆਇਨ ਕਰ ਲਈ ਨੈਕਸਟ ਡੇ ਤੁਹਾਨੂੰ ਘਰ ਹੀ ਰਹਿਣਾ ਪਏਗਾ ਕਿਉਂਕਿ ਹੋ ਸਕਦਾ ਇੱਕ ਅੱਧੀ ਵਾਰ ਮੋਸ਼ਨ ਤੁਹਾਨੂੰ ਬਾਰ ਬਾਰ ਵਿੱਚ ਜਾਣਾ ਪੈ ਸਕੇ ਲੇਕਿਨ ਲੋਸ ਮੋਸ਼ਨ ਇਹ ਨਹੀਂ ਲੱਗੂਗੀ ਕਿ ਸਾਰੇ ਦਿਨ ਤਰੇ ਰਹੋਗੇ ਜਾਂ ਕਈ ਦਿਨ ਤੱਕ ਤਰੇ ਰਹੋਗੇ ਕੁਛ ਦੇਰ ਦਾ ਹੀ ਅਸਰ ਰਹਣਾ ਹੁਣ ਇੱਕ ਕੰਡੀਸ਼ਨ ਜਿਹੜੇ ਲੋਕਾਂ ਦੇ ਪੇਟ ਪਹਿਲੇ ਤੋਂ ਅਪਸੈਟ ਰਹਿੰਦੇ ਆ ਜਿਹੜੇ ਪਹਿਲੇ ਤੋਂ ਹੀ ਕਿਸੇ ਪ੍ਰੋਬਲਮ ਨਾਲ ਚੱਲ ਰਿਹਾ ਹੈ ਜਿਹਦੇ ਵਿੱਚ ਉਹਨਾਂ ਨੂੰ ਵੀਕਨੈਸ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਉਹਨਾਂ ਦੀ ਇਮਿਊਨਿਟੀ ਨਹੀਂ ਹੈ ਦੋਸਤੋ ਇਹ ਵੀਡੀਓ ਉਹਨਾਂ ਲਈ ਨਹੀਂ ਹੈ ਵਿਰੇਚਨ ਉਹਨਾਂ ਲੋਕਾਂ ਨੇ ਕਰਨਾ ਹੈ ਜਿਨ੍ਹਾਂ ਦੀ ਇਮਿਊਨਿਟੀ ਵੀ ਠੀਕ ਹੈ ਜਿਨ੍ਹਾਂ ਨੂੰ ਆ ਜਿਹੜੀਆਂ ਮੈਂ ਪ੍ਰੋਬਲਮ ਦੱਸੀਆਂ ਚੱਲ ਰਹੀਆਂ ਔਰ ਸਰੀਰ ਦੇ ਵਿੱਚ ਇੰਨਾ ਕੁ ਬਲ ਹੈ ਕਿ ਉਹ 2-3 ਵਾਰ ਦੇ ਮੋਸ਼ਨ ਬਰਦਾਸ਼ਤ ਕਰ ਸਕਦੇ ਦੋਸਤੋ ਏਰੇਂਡ ਦੇ ਤੇਲ ਦੇ ਨਾਲ ਇੱਕ ਹਫਤਾ ਤੱਕ ਕਰਕੇ ਨੈਕਸਟ ਵੀਕ ਇੱਕ ਵਾਰ ਫੇਰ ਰਿਪੀਟ ਉਹਨਾਂ ਨੇ ਕਰਨਾ ਦੋਸਤੋ ਜਿੰਨੇ ਮਰਜ਼ੀ ਫੋੜੇ ਫਿੰਸੀਆਂ ਨਾਲ ਸਰੀਰ ਭਰਿਆ ਪਿਆ ਜਿੰਨੇ ਮਰਜ਼ੀ ਸਕਿਨ ਦੀਆਂ ਕੋਈ ਪੁਰਾਣੀਆਂ ਤੋਂ ਪੁਰਾਣੀਆਂ ਪ੍ਰੋਬਲਮ ਚੱਲ ਰਹੀਆਂ ਤੁਸੀਂ ਦੇਖੋਗੇ ਦੋ ਵਾਰ ਦਾ ਵਿਰੇਚਨ ਕੀਤੇ ਇਸੇ ਮਹੀਨੇ ਤੁਸੀਂ ਕਹੋਗੇ ਚਮਤਕਾਰਯੋਗ ਰਿਜ਼ਲਟ ਆ ਮੈਡੀਸਿਨਸ ਦੀ ਲੋੜ ਨਹੀਂ ਪੈਗੀ 80% 70 ਤੋਂ 80% ਬਿਨਾ ਮੈਡੀਸਨ ਤੋਂ ਤੁਸੀਂ ਠੀਕ ਹੋ ਜਾਓਗੇ ਉਹਨਾਂ ਗੱਲ ਇਹ ਆ ਅਗਰ ਏਰੰਡ ਦਾ ਤੇਲ ਸੂਟ ਨਹੀਂ ਕਰਦਾ 10 ਗ੍ਰਾਮ ਕੁਟਕੀ ਜਿਹਨੂੰ ਕੜੂ ਕਹ ਦਿੰਦੇ ਆ ਕੁਟਕੀ ਲੈ ਲਓ 4 ਗੁਣਾ ਪਾਣੀ ਪਾਗਣਾ 200 ਉਹਦੇ ਵਿੱਚ ਉਬਾਲ ਲਓ ਉਹਦਾ ਕਵਾਰਥ ਬਣਾ ਲਓ ਕਾੜਾ ਬਣਾ ਲਓ ਦੋਸੂ ਰਾਤ ਨੂੰ ਸੌਣ ਲੱਗੇ ਪੀ ਲੈਣਾ ਕੰਡੀਸ਼ਨ ਇੱਕੋ ਹੀ ਆ ਏਰੈਂਡ ਦੇ ਤੇਲ ਨੂੰ ਵੀ ਪੀਣ ਤੋਂ ਬਾਅਦ ਔਰ ਕਟਕੀ ਦੇ ਘਾਤ ਨੂੰ ਵੀ ਪੀਣ ਤੋਂ ਬਾਅਦ ਇਸ ਤੋਂ ਬਾਅਦ ਕੁਝ ਖਾਣਾ ਪੀਣਾ ਨਹੀਂ ਨਹੀਂ ਤਾਂ ਵੋਮਟ ਆ ਸਕਦੀ ਹੈ ਦੋਸਤੋ अर्ਲੀ ਮਾਰਨਿੰਗ ਪੇਟ ਦੇ ਵਿੱਚ ਮੋਸ਼ਨ ਦੀ ਅਰਜ ਆਏਗੀ ਮੋਸ਼ਨ ਜਦੋਂ ਜਾਓਗੇ ਪਹਿਲਾਂ ਸੋਲਿਡ ਆਏਗਾ ਬਾਅਦ ਵਿੱਚ ਬਿਲਕੁਲ ਵਾਟਰੀ ਜਦੋਂ ਆਣਾ ਸ਼ੁਰੂ ਹੋ ਜਵੇ ਜਦੋਂ ਪਾਣੀ ਦੀ ਤਰ੍ਹਾਂ ਮੋਸ਼ਨ ਆਏਗਾ ਸਮਝ ਲਿਓ ਟੌਕਸਨ ਨਿਕਲਣੇ ਸ਼ੁਰੂ ਹੋ ਗਏ ਦੋਸਤੋ ਜਿਨ੍ਹਾਂ ਦੀ ਫੈਟ ਨਹੀਂ ਘਟਦੀ ਬੋਡੀ ਦੀ ਬਹੁਤ ਐਕਸਰਸਾਈਜ਼ਸ ਕਰ ਰਹੇ ਬੜੀ ਡਾਈਟਿੰਗ ਕਰਕੇ ਦੇਖ ਲਈ ਅਕਤੂਬਰ ਦੇ ਮਹੀਨੇ ਦਾ ਬੈਨੀਫਿਟ ਲਓ ਦੋਸਤ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ ਬਹੁਤ ਲੋਕ ਸਕਿਨ ਦੀਆਂ ਪ੍ਰੋਬਲਮਸ ਤੋਂ ਪਰੇਸ਼ਾਨ ਹਨ ਪਲੀਜ਼ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਤੁਸੀਂ ਰਿਜ਼ਲਟ ਦੇਖੋਗੇ ਬਿਨਾ ਮੈਡੀਸਿਨ ਤੋਂ ਬਿਨਾ ਕਿਸੇ ਐਫਰਟ ਤੋਂ ਬਿਨਾ ਕਿਸੇ ਕੋਸਟਲੀ ਟ੍ਰੀਟਮੈਂਟ ਤੋਂ ਇਸ ਵਿਧੀ ਚ ਨੂੰ ਕਰਕੇ ਦੇਖਿਓ ਥੈਂਕ ਯੂ ਜੈ ਹਿੰਦ